ਕਾਮਯਾਬ ਬੰਦੇ ਕੋਲ ਸਿਖਾਉਣ ਲਈ ਕੁਝ ਨਹੀਂ ਹੁੰਦਾ ਤੇ ਹਾਰੇ ਹੋਏ ਬੰਦੇ ਤੋਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਉਸੇ ਗੱਲ ਨੂੰ ਮੱਦੇਨਜ਼ਰ ਰੱਖ ਕੇ ਮੈਂ ਆਪਣੀਆਂ ਗਲਤੀਆਂ ਤੋਂ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਮਨਦੀਪ ਯਾਮਾ ਤੇ ਅੱਜ ਗੱਲ ਕਰਨ ਲੱਗਾ ਉਹਨਾਂ ਸਟੂਡੈਂਟਸ ਦੀ ਜਿਹੜੇ ਦੇਸ਼ ਭਰ ਦੇ ਕਾਲਜਾਂ ਵਿੱਚੋਂ ਲੱਖਾਂ ਦੀ ਤਾਦਾਦ ਦੇ ਵਿੱਚ ਪਾਸ ਹੋ ਕੇ ਨਿਕਲਦੇ ਹਨ। ਉਹਨਾਂ ਬੱਚਿਆਂ ਵਿੱਚ ਦੋ ਤਰ੍ਹਾਂ ਦੇ ਬੱਚੇ ਕਾਲਜਾਂ ਦੇ ਵਿੱਚੋਂ ਪਾਸ ਆਊਟ ਹੋ ਕੇ ਨਿਕਲਦੇ ਹਨ। ਇੱਕ ਤਾਂ ਉਹ ਹੁੰਦੇ ਆ ਜਿਨ੍ਹਾਂ ਨੇ ਆਪਣੇ ਕਾਲਜ ਦੇ ਚਾਰ ਪੰਜ ਸਾਲ ਪੂਰੀ ਐਸ਼ ਕਰੀ ਹੁੰਦੀ ਏ, ਮਾਪਿਆਂ ਦੇ ਪੈਸਿਆਂ ਦੇ ਮੌਜ ਮਸਤੀ ਕਰੀ ਹੁੰਦੀ ਏ, ਪੜ੍ਹਾਈ ਦੇ ਵਿੱਚ ਉਹਨਾਂ ਦਾ ਬਿਲਕੁਲ ਵੀ ਇੰਟਰਸਟ ਨਹੀਂ ਰਿਹਾ ਹੁੰਦਾ, ਲੜਾਈ ਝਗੜਿਆਂ ਦੇ ਵਿੱਚ ਨਾਂ ਰਹਿੰਦਾ ਉਹਨਾਂ ਦਾ। ਉਹਨਾਂ ਬੱਚਿਆਂ ਕੋਲ ਕਾਲਜ ਦੇ ਵਿੱਚੋਂ ਕਿਸੇ ਤਰ੍ਹਾਂ ਵੀ ਪਾਸ ਹੋ ਕੇ, ਚਾਹੇ ਨਕਲਾਂ ਮਾਰ ਕੇ, ਚਾਹੇ ਧੱਕੇ ਨਾਲ ਕਿਸੇ ਤਰ੍ਹਾਂ ਵੀ ਪਾਸ ਹੋ ਕੇ ਜਿਹੜੇ ਨਿਕਲਦੇ ਹਨ, ਉਹਨਾਂ ਲਈ ਭਵਿੱਖ ਦੇ ਵਿੱਚ ਕੀ ਅਵਸਰ ਹਨ? ਤੇ ਦੂਸਰੇ ਬੱਚੇ ਉਹ ਜਿਹੜੇ ਆਪਣੀ ਮਿਹਨਤ ਦੇ ਨਾਲ ਪਾਸ ਹੁੰਦੇ ਹਨ ਤੇ ਪੜ੍ਹਾਈ ਦੇ ਵਿੱਚ ਵਧੀਆ ਹੁੰਦੇ ਹਨ, ਤੇ ਉਹਨਾਂ ਲਈ ਭਵਿੱਖ ਦੇ ਵਿੱਚ ਕੀ ਅਵਸਰ ਹਨ? ਦੋਵਾਂ ਤਰ੍ਹਾਂ ਦੇ ਬੱਚਿਆਂ ਨੂੰ ਚਾਹੀਦਾ ਏ ਉਹ ਆਪਣੇ ਕਾਲਜ ਤੋਂ ਬਾਅਦ ਦੋ ਸਾਲ ਫੋਕਸ ਕਰ ਲੈਣ। ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਰਹੇ ਹਨ ਤੇ ਜਿਹੜੇ ਮਤਲਬ ਜਿਵੇਂ ਮੈਂ ਗੱਲ ਕੀਤੀ ਕਿਸੇ ਤਰ੍ਹਾਂ ਖਿੱਚ ਧੂਹ ਕੇ ਪਾਸ ਹੋਏ ਹੁੰਦੇ ਹਨ, ਉਹਨਾਂ ਨੂੰ ਚਾਹੀਦਾ ਉਹ ਕਿਸੇ ਪਾਰਟਿਕੂਲਰ ਇੱਕ ਫੀਲਡ ਦੇ ਵਿੱਚ ਦੋ ਸਾਲ ਟਾਈਮ ਦੇ ਦੇ ਲੈਣ ਆਪਣੇ ਆਪ ਨੂੰ, ਤਾਂ ਉਹਨਾਂ ਨੂੰ ਭਵਿੱਖ 'ਚ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊ, ਚਾਹੇ ਉਹ ਕਿਸੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ, ਕਾਰਪੋਰੇਟ ਸੈਕਟਰ ਦੇ ਵਿੱਚ ਜਾਂਦੇ ਹਨ, ਚਾਹੇ ਇੰਡਸਟਰੀ ਇੰਡਸਟਰੀਅਲ ਸੈਕਟਰ ਦੇ ਵਿੱਚ ਜਾਂਦੇ ਹਨ। ਇੱਕ ਵਾਰ ਉਹ ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਸਟਰੀਮ ਦੇ ਵਿੱਚ ਦੋ ਸਾਲ ਫੋਕਸ ਕਰਕੇ ਕੰਮ ਕਰ ਲੈਣ ਤਾਂ ਉਹਨਾਂ ਦਾ ਭਵਿੱਖ ਸੰਵਰ ਸਕਦਾ ਏ। ਤੇ ਦੂਸਰੇ ਬੱਚੇ ਉਹ ਜਿਹੜੇ ਪਾਸ ਹੋ ਕੇ ਨਿਕਲਦੇ ਹਨ, ਚੰਗੇ ਨੰਬਰਾਂ ਵਿੱਚ, ਪੜ੍ਹਾਈ ਦੇ ਵਿੱਚ ਵਧੀਆ ਹੁੰਦੇ ਹਨ, ਉਹਨਾਂ ਨੂੰ ਚਾਹੀਦਾ ਹੈ, ਉਹਨਾਂ ਵਿੱਚੋਂ ਕਈ ਬੱਚੇ ਐਦਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਲੱਗਦਾ ਹੈ ਅਸੀਂ ਪਿਛਲੇ ਚਾਰ ਪੰਜ ਸਾਲ ਤੋਂ ਦਿਨ ਰਾਤ ਪੜ੍ਹਦੇ ਆਏ ਹਾਂ, ਚਾਹੇ ਸਕੂਲ ਵਾਲਾ ਟਾਈਮ ਵੀ ਇਨਵੋਲਵ ਕਰ ਲਈਏ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਅਸੀਂ ਦਿਨ ਰਾਤ ਪੜ੍ਹਦੇ ਆ ਰਹੇ ਹਾਂ, ਤਾਂ ਅਸੀਂ ਸਾਲ ਦੋ ਸਾਲ ਥੋੜਾ ਰੈਸਟ ਲੈ ਲਈਏ। ਉਹ ਉਹਨਾਂ ਦੀ ਬਹੁਤ ਵੱਡੀ ਗਲਤੀ ਹੁੰਦੀ ਆ, ਉੱਥੇ ਉਹ ਮਾਤ ਖਾ ਜਾਂਦੇ ਹਨ।
ਉਹਨਾਂ ਨੂੰ ਚਾਹੀਦਾ ਹੈ ਤੁਸੀਂ ਜਿੰਨੀ ਮਿਹਨਤ ਪਿੱਛੇ ਕਰਦੇ ਆਏ ਹੋ, ਉਹ ਦੋ ਸਾਲ ਤੋਂ ਦੁੱਗਣੀ ਮਿਹਨਤ ਕਰਕੇ ਇੱਕ ਵਾਰ ਆਪਣੇ ਆਪ ਨੂੰ ਕਿਸੇ ਵੱਡੇ ਕੰਪੀਟੀਟਿਵ ਐਗਜ਼ਾਮ ਲਈ ਮੌਕਾ ਦੇ ਦੇ ਦੇਣ ਆਪਣੇ ਆਪ ਨੂੰ ਇੱਕ ਵਾਰੀ। ਉਹ ਸਟਾਰਟਿੰਗ ਦੇ ਵਿੱਚ ਪੈਸੇ ਪਿੱਛੇ ਨਾ ਭੱਜਣ। ਇਹ ਗਲਤੀਆਂ ਮੈਂ ਆਪ ਕਰੀਆਂ ਹੋਈਆਂ ਨੇ ਤੇ ਮੈਂ ਨਹੀਂ ਚਾਹੁੰਦਾ ਆਉਣ ਵਾਲੇ ਹੋਰ ਸਟੂਡੈਂਟ ਇਹ ਗਲਤੀਆਂ ਕਰਨ। ਚਾਹੇ ਤੁਹਾਡਾ ਕਿਸੇ ਵੀ ਗੇਮ ਦੇ ਵਿੱਚ ਜਾਂ ਕਿਸੇ ਹੋਰ ਕਿਸੇ ਵੀ ਆਰਟ ਦੇ ਵਿੱਚ ਇੰਟਰਸਟ ਆ, ਤਾਂ ਦੋ ਸਾਲ ਤੁਸੀਂ ਉਸ ਚੀਜ਼ ਨੂੰ ਦੇ ਲਓ ਇੱਕ ਵਾਰ। ਕਈ ਵਾਰ ਘਰ ਦੇ ਪੇਰੈਂਟਸ ਕਈ ਵਾਰੀ ਫੋਰਸ ਕਰਦੇ ਨੇ ਪੈਸਿਆਂ ਲਈ, ਤਾਂ ਦੋ ਦੋ ਸਾਲ ਬੱਚੇ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ ਹੈ। ਮੇਰੇ ਤੋਂ ਖੁਦ ਤੋਂ ਇਹ ਗਲਤੀਆਂ ਹੋਈਆਂ ਨੇ। ਦੋ ਹਜ਼ਾਰ ਪੱਚੀ ਜਾਣ ਵਾਲਾ ਤੇ ਦੋ ਹਜ਼ਾਰ ਚੌਦਾਂ ਦਾ ਮੈਂ ਪਾਸ ਆਊਟ ਹਾਂ। ਮੈਂ ਸਟਾਰਟਿੰਗ ਦੇ ਵਿੱਚ ਸਟਾਰਟਿੰਗ ਤੋਂ ਹੀ ਕਾਲਜ ਕਾਲਜ ਤੱਕ ਵਧੀਆ ਸੀ ਪੜ੍ਹਨ ਦੇ ਵਿੱਚ, ਮੈਂ ਚੰਗੇ ਮਾਰਕਸ ਦੇ ਵਿੱਚ ਪਾਸ ਵੀ ਹੋਇਆ, ਪਰ ਪੈਸੇ ਦੇ ਚੱਕਰਾਂ ਵਿੱਚ ਕੁਝ ਘਰਦਿਆਂ ਨੇ ਫੋਰਸ ਕਰਿਆ। ਕਹਿੰਦੇ ਹੁੰਦੇ ਆ ਨਾ ਕਿ ਇੱਕ ਕਾਮਯਾਬ ਬੰਦੇ ਕੋਲ ਸਿਖਾਉਣ ਲਈ ਕੁਝ ਨਹੀਂ ਹੁੰਦਾ ਤੇ ਹਾਰੇ ਹੋਏ ਬੰਦੇ ਤੋਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਉਸੇ ਗੱਲ ਨੂੰ ਮੱਦੇਨਜ਼ਰ ਰੱਖ ਕੇ ਮੈਂ ਆਪਣੀਆਂ ਗਲਤੀਆਂ ਤੋਂ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਧੰਨਵਾਦ ਦੋਸਤੋ।